ਪੰਜਾਬ 'ਚ ਇੱਕ ਵਾਰ ਫਿਰ ਸਰਕਾਰ ਨੂੰ ਝਟਕਾ ਲੱਗਾ ਨਗਰ ਨਿਗਮ, ਨਗਰ ਕੌਂਸਲ ਚੋਣਾਂ ਦੇ ਮਾਮਲੇ 'ਚ। ਨਗਰ ਨਿਗਮ, ਨਗਰ ਕੌਂਸਲ ਦੀਆਂ ਚੋਣਾਂ ਤੈਅ ਕਰੀ ਬੈਠੀ ਹੈ ਸਰਕਾਰ। ਇਹ ਤੋਂ ਪਹਿਲਾਂ ਕਿ ਨੋਟੀਫਿਕੇਸ਼ਨ ਦੇ ਰੂਪ 'ਚ ਸਾਹਮਣੇ ਆਉਂਦੀ, ਰੋਕ ਲੱਗੀ। ਪੂਰੀ ਤਿਆਰੀ ਧਰੀ ਧਰਾਈ ਰਹਿ ਗਈ। ਮੰਤਰੀ ਸਾਹਿਬ ਵੀ ਨਵੇਂ ਲਾ ਲਏ ਸੀ, ਸੰਜੀਵ ਅਰੋੜਾ, ਉਹਨਾਂ ਨੇ ਆਪਣੇ ਹਿਸਾਬ ਨਾਲ ਤਿਆਰੀ ਵੀ ਕਰ ਲਈ ਸੀ ਤੇ ਤੁਸੀਂ ਆਪਣੇ ਬੰਦਿਆਂ ਨੂੰ ਜਿਤਾਉਣ ਦੇ ਲਈ ਵਾਰਡਬੰਦੀ ਦਾ ਉਹ ਢਾਂਚਾ ਵੀ ਤਿਆਰ ਕਰ ਲਿਆ ਸੀ, ਪਰ ਸਾਰਾ ਕੁਝ ਖੇਰੂ ਖੇਰੂ ਹੋ ਗਿਆ ਜਦੋਂ ਮਾਣਯੋਗ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਤਾਂ ਅਦਾਲਤ ਨੂੰ ਜਵਾਬ ਨਹੀਂ ਦਿੰਦੇ, ਲੋਕਾਂ ਨੂੰ ਕੀ ਜਵਾਬ ਦਿੰਦੇ ਹੋਵੋਗੇ? ਬਿਲਕੁਲ ਜੀ, ਵਾਰਡਬੰਦੀ ਨੂੰ ਲੈ ਕੇ, ਮਤਲਬ ਨਗਰ ਕੌਂਸਲਾਂ ਦੀ, ਨਗਰ ਨਿਗਮਾਂ ਦੀ ਵਾਰਡਬੰਦੀ ਨੂੰ ਲੈ ਕੇ ਪਟੀਸ਼ਨ ਦਰ ਪਟੀਸ਼ਨ ਅਦਾਲਤਾਂ ਪਹੁੰਚਦੀਆਂ ਰਹੀਆਂ ਕਿ ਜੀ ਇਹ ਖੇਲ ਹੋ ਰਿਹਾ। ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦੇ ਸਮੇਂ, ਮਤਲਬ ਇਹੀ ਸਰਕਾਰ ਨਹੀਂ ਤੋਂ ਪਹਿਲੀਆਂ ਸਰਕਾਰਾਂ ਸਮੇਂ ਵੀ ਇਹ ਖੇਲਾ ਹੁੰਦਾ ਰਿਹਾ ਕਿ ਵਾਰਡਬੰਦੀ ਇਸ ਹੱਦ ਤੱਕ ਕਰਦੇ ਸੀ, ਇੱਕੋ ਟੱਬਰ ਦੇ ਦੋ ਜੀ ਇੱਕੋ ਛੱਤ ਥੱਲੇ ਰਹਿੰਦੇ ਨੇ, ਆਦਮੀ ਤੀਵੀਂ, ਉਹਨਾਂ ਦੀਆਂ ਵੋਟਾਂ ਵੀ ਅੱਡੋ ਅੱਡ ਵਾਰਡ 'ਚ ਨੇ। ਬਾਪੂ ਬੇਬੇ ਨਾਲ ਰਹਿੰਦੇ ਤਾਂ ਬਾਪੂ ਦੀ ਹੋਰ ਕਿਸੇ 'ਚ, ਬੇਬੇ ਦੀ ਹੋਰ ਕਿਸੇ 'ਚ, ਧੀ ਪੁੱਤ ਦੀ, ਨੂੰਹ ਪੁੱਤ ਦੀ ਹੋਰ ਕਿਸੇ 'ਚ। ਇਹ ਹਾਲ ਹੈ। ਇਹੀ ਕੁਛ ਹੁਣ ਸ਼ਹਿਰ ਦੇ ਮਾਮਲੇ 'ਚ ਹੋਇਆ ਕਿ ਇੱਕ ਮੁਹੱਲੇ 'ਚ, ਇੱਕ ਗਲੀ 'ਚ 10 ਘਰ ਨੇ, ਤਿੰਨ ਕਿਸੇ ਹੋਰ ਪਾਸੇ ਪਾ ਦਿਓ, ਤਿੰਨ ਕਿਸੇ ਹੋਰ ਪਾਸੇ ਪਾ ਦਿਓ, ਦੋ ਕਿਸੇ ਹੋਰ ਪਾਸੇ ਪਾ ਦਿਓ, ਅੱਡ ਅੱਡ ਵਾਰਡਾਂ 'ਚ। ਕਿਉਂਕਿ ਤੁਹਾਡਾ ਲੀਡਰ ਜਿਹਨੂੰ ਤੁਸੀਂ ਉੱਥੋਂ ਐਮਸੀ ਬਣਾਉਣਾ ਚਾਹੁੰਦੇ ਹੋ, ਉਹ ਦੱਸਦਾ ਕਿ ਆਹ ਦੋ ਘਰ ਤਾਂ ਨਹੀਂ ਮੈਨੂੰ ਪੈਣੇ ਜੀ, ਇਹਨੂੰ ਇਸ ਵਾਰਡ 'ਚੋਂ ਕੱਢ ਦਿਓ, ਮੈਂ ਵੋਟਾਂ ਇਦਾਂ ਗਿਣ ਕੇ ਪੂਰੀਆਂ ਕਰ ਰਿਹਾ ਜੀ, ਮੇਰੀ ਤਾਂ ਵੋਟਾਂ ਬਣ ਗਈਆਂ। ਇਹ ਗਿਣਤੀ ਮਿਣਤੀ ਦੇ ਲਈ ਤੁਸੀਂ ਇੱਥੋਂ ਤੱਕ ਆਏ ਕਿ ਤੁਸੀਂ ਜੀ ਬਕਾਇਦਾ ਤੌਰ ਦੇ ਉੱਤੇ ਵਾਰਡਬੰਦੀ ਨਾਲ ਹੀ ਖਿਲਵਾੜ ਕਰਨਾ ਸ਼ੁਰੂ ਕਰ ਦਿੱਤਾ ਤੇ ਖਿਲਵਾੜ ਦੀਆਂ ਸ਼ਿਕਾਇਤਾਂ ਪਟੀਸ਼ਨ ਦੇ ਰੂਪ ਦੇ ਵਿੱਚ ਅਦਾਲਤ ਪਹੁੰਚੀਆਂ। ਬਟਾਲਾ, ਕਪੂਰਥਲਾ, ਹੁਸ਼ਿਆਰਪੁਰ, ਪਠਾਨਕੋਟ, ਮੋਗਾ, ਅਬੋਹਰ, ਬਠਿੰਡਾ, ਮੋਹਾਲੀ, ਬਰਨਾਲਾ, ਦਰਜਨਾਂ ਪਟੀਸ਼ਨਾਂ ਮਾਣਯੋਗ ਹਾਈ ਕੋਰਟ ਪਹੁੰਚ ਗਈਆਂ ਤੇ ਮਾਣਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਇਸ ਵਾਰਡਬੰਦੀ ਦੇ ਹਵਾਲੇ ਨਾਲ ਜਵਾਬ ਮੰਗਿਆ। ਸਰਕਾਰ ਜਵਾਬ ਹੀ ਨਹੀਂ ਦੇ ਰਹੀ। ਚੋਣਾਂ ਦੀ ਤਿਆਰੀ ਹੈ, ਸਾਰਾ ਕੁਝ ਪੂਰਾ ਹੈ, ਬਸ ਆਪਾਂ ਤਾਕਤ ਦੇ ਦਮ ਤੇ, ਡੰਡੇ ਦੇ ਦਮ ਤੇ, ਸੱਤਾ ਦੇ ਦਮ ਤੇ ਚੋਣ ਜਿੱਤਣੀ ਹੈ। ਪਹਿਲੀਆਂ ਵੀ ਤਾਂ ਕਰਦੀਆਂ ਆਈਆਂ, ਇਹ ਕਹਿ ਕੇ ਆਪਾਂ ਮਤਲਬ ਬਦਲਾਅ ਵਾਲਿਆਂ ਨੇ ਵੀ ਬਦਲ ਜਾਣਾ। ਪਰ ਇਹਨਾਂ ਪਟੀਸ਼ਨਾਂ ਦੇ ਆਧਾਰ ਤੇ ਜਦੋਂ ਜਵਾਬ ਨਹੀਂ ਆਇਆ ਤਾਂ ਮਾਣਯੋਗ ਹਾਈ ਕੋਰਟ ਨੇ ਨਿਗਮ ਚੋਣਾਂ ਦੇ ਉੱਤੇ, ਨਗਰ ਨਿਗਮ ਦੀਆਂ ਵੀ, ਨਗਰ ਕੌਂਸਲ ਦੀਆਂ ਵੀ, 9 ਨਗਰ ਨਿਗਮ, 100 ਦੇ ਕਰੀਬ ਨਗਰ ਕੌਂਸਲ, ਸਾਰੀਆਂ ਚੋਣਾਂ ਤੇ ਫਿਲਹਾਲ ਲਈ ਰੋਕ ਲਾ ਦਿੱਤੀ ਹੈ। ਮਤਲਬ ਅਗਲੀ ਸੁਣਵਾਈ ਤੇ ਸਰਕਾਰ ਨੂੰ ਜਵਾਬ ਦੇਣਾ ਪਏਗਾ ਤੇ ਅਗਲੀ ਸੁਣਵਾਈ 18 ਤਰੀਕ ਨੂੰ ਹੋਣੀ ਹੈ, 18 ਫਰਵਰੀ ਨੂੰ ਹੋਣੀ ਹੈ ਤੇ ਇਹਦਾ ਮਤਲਬ 18 ਫਰਵਰੀ ਤੱਕ ਤਾਂ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਨਗਰ ਨਿਗਮ ਦੀਆਂ ਚੋਣਾਂ ਤਾਂ ਗਈਆਂ ਅੱਗੇ।
ਹੁਣ ਇਹਦਾ ਅਸਰ ਕਦੋਂ ਪੈਂਦਾ ਹੈ, ਕਿੰਨਾ ਪੈਂਦਾ ਹੈ, ਸਿਆਸਤ ਤੇ ਕਿੰਨਾ ਪੈਂਦਾ ਹੈ, ਲੋਕਾਂ ਤੇ ਕਿੰਨਾ ਪੈਂਦਾ ਹੈ, ਹੈ ਨਾ, ਵਾਰਡਬੰਦੀ ਦਰੁਸਤ ਹੁੰਦੀ ਹੈ ਕਿ ਨਹੀਂ ਹੁੰਦੀ, ਕਈ ਸਵਾਲਾਂ ਦੇ ਜਵਾਬ ਅਜੇ ਮਿਲਣੇ ਬਾਕੀ ਨੇ। ਪਰ ਸਰਕਾਰ ਇਸ ਮਾਮਲੇ 'ਚ ਵੀ ਅਦਾਲਤ ਦੇ ਵਿੱਚ ਲਾਚਾਰ ਜਿਹੀ ਹੋ ਕੇ ਖੜ੍ਹੀ ਨਜ਼ਰ ਆਈ। ਬਹੁਤ ਬਹੁਤ ਸ਼ੁਕਰੀਆ।